ਉਹ ਲੈ ਵਾਲੀ ਹੁੰਦੀ
ਸਾਨੂੰ ਸਾਲਾ ਜਿਹੜਾ 100 ਹੀ ਦਿੱਤਾ ਸੀ।
ਸੌ ਹੀ ਦਿੱਤਾ ਸੀ ਸਾਨੂੰ ਉਹ
ਉਹ ਨਾ ਇੰਨਾ ਛਾਤੀ ਉਹਦਾ 500 ਦਾ ਮੇਵਣਾ ਸੀਗਾ ਇਹ ਗੱਡੀ ਪੱਠਾ ਲੈ
ਨਫਾਈ ਉਹ ਨਫਾਈ ਸੀ ਨਫਾ ਤੇ ਨਫਾਈ ਸੀ
ਉਹ ਐਡਾ ਦਾ ਮੇਵਣਾ ਸੀ ਉਹ
ਪਤਾ ਨਫਾਈ ਸੀ
ਛੇ ਸੌ ਬੱਕਰੀ ਤੇਰੀ ਸੀ ਵੇਚਤੀ
ਹਾਂਜੀ।
ਲੈ ਉਹ ਕਾਲਾ ਫਿਰਦਾ ਸੀ
ਰੌਲਾ ਇਹਦਾ ਬੜਿਆ ਪਾਈ ਜਾਂਦੇ ਪਹਿਲਾਂ ਤਾਂ ਮੇਰੇ ਕਹਿੰਦੇ
ਨਹੀਂ ਸੌ ਪਿੱਛੇ ਹੀ ਬਚ ਗਿਆ ਜਵਾਕ ਫਿਰ ਗਿਆ
100 ਪਿੱਛੇ ਹੀ 100 ਪਿੱਛੇ ਹੀ ਮਰ ਗਿਆ ਜਮਾ 100 ਪਿੱਛੇ ਹੀ ਮਰ ਗਿਆ
ਸੌ ਪਿੱਛੇ ਰੌਲਾ ਪਾ ਲਿਆ ਸੀਗਾ
ਬਾਬੇ ਕੀ
ਕਹਿੰਦਾ 8500 ਦੀ ਲਈ ਆ ਜੋ ਮਰਜ਼ੀ ਨਫਾ ਦੇ ਦੇ ਜੋ ਮਰਜ਼ੀ ਮੈਂ
ਅੱਛਾ।
ਜੋ ਮਰਜ਼ੀ ਲੈ ਲੈ ਤੂੰ 20 ਰੁਪਏ ਦੇ
ਸੱਤ ਲਾਈ ਬੈਠਾ
ਠੀਕ ਹੈ ਫਿਰ ਕਿੰਨਾ ਨਫਾ ਦੇਤਾ ਹੁਣ
ਲੈ ਵੀਹ
ਭਾਵੇਂ 100 ਰੁਪਏ
100 ਪਿੱਛੇ 8600 ਕਰਕੇ 8700 ਲਿਆ ਵਧਾਈ ਦੇਣ ਵਾਲੀ ਹੈ ਇਹਨੂੰ
ਸੌ ਸੌ ਨਫਾ ਠੀਕ ਹੈ ਨਹੀਂ ਲਈ ਕਿੰਨੇ ਦੀ ਸੀ ਰੇ ਹੈ ਸੀ ਰੇ ਲਈ ਕਿੰਨੇ ਦੀ ਸੀ ਤੂੰ
ਕਾਲੇ ਲਈ
8500 ਦੀ ਬਈ ਇਹਨੂੰ ਮੈਂ ਜੋ ਮਰਜ਼ੀ ਨਾ 20 ਰੁਪਏ ਲਵਾ ਲੈਣਾ
ਹੁਣ ਵੇਚੀ ਕਿੰਨੇ ਦੀ ਨਫਾ ਦਾ ਨਫਾ ਬਹੁਤ ਸੀ
ਕਹਿੰਦਾ 100 ਰੁਪਿਆ ਲਵਾ ਲੈਣਾ 200 ਲਵਾ
ਉਹ ਲਾਈ ਤਾਂ ਤੈਨੂੰ ਸਾਥੀ ਬੈਠਾ ਸੀ ਮੈਂ
ਯਾਰ ਤੂੰ ਬੜਾ ਚਾਰ ਲਾ ਯਾਰ ਤੈਨੂੰ ਕੀ ਆਖਣਾ ਤੂੰ ਚਾਰ ਲਾਵੇਂਗਾ
ਉਹ ਮਹਿੰਗੀ ਯਾਰ ਉਹ ਵੀ ਉਦੋਂ ਬਾਅਦ ਉਹਨੂੰ
ਨਿੱਕੀ ਗੰਢੀ ਹੁੰਦੀ ਆ ਨਾ ਲਸਣ ਦੀ ਕਿੰਨੀ ਗੁਣੇਕਾਰ ਹੁੰਦੀ ਆ ਉਹ ਨਿੱਕੀ ਹੱਡੀ ਦਾ ਬੰਦਾ ਗੁਣੇਕਾਰ ਹੀ ਗੁਣੇਕਾਰ ਆ ਜਿੰਨਾ ਲੰਮਾ ਬੰਦਾ ਉਹਨਾਂ ਵੱਧ ਲਿਖੂਗਾ
ਉਹ ਹਾਂ ਸਹੀ ਗੱਲ ਬਹੁਤ ਜ਼ਿਆਦੇ।
ਪਹਿਲਾਂ ਮੈਨੂੰ ਕਹਿੰਦਾ ਮੈਂ ਕਿਹੜੀ ਕਹਿੰਦਾ ਮੈਂ ਕਿਹਾ ਵੱਡੀ ਕਹਿੰਦਾ ਵੱਡੀ ਕਿਹੜੀ ਆ ਮੈਂ ਕਿਹਾ ਮੇਰੇ ਨਾਲ ਨਾਲ ਨਿੱਕੇ ਨਿੱਕੇ ਬੱਚੇ ਖੜੇ ਵੱਡੀ ਆ ਉਹਨਾਂ ਦਾ ਇਹ
ਜਿੰਨਾ ਨਿੱਕਾ ਨਾ ਉਹਨਾਂ ਵਧੂਗਾ ਗਾਹਾਂ।
ਹਾਂ ਸਹੀ ਹੈ ਉਹਨਾਂ
ਮੇਰੇ ਭਾਲੀ ਵੱਡੀ ਆ ਸਾਰਿਆਂ ਨੂੰ ਇਹ
ਲੈ ਟਾਈਮ ਮੜਾ
ਉਹਨਾਂ ਨਾਲੋਂ ਵੱਡੀ ਆ
ਆਹ ਬੱਕਰੀ ਆ
ਇੱਕ ਮਿੰਟ ਆ ਗਈ ਲੈ ਦੋਸਤੋ ਆ ਬੱਕਰੀ ਦਾ ਸੌਦਾ ਹੋਇਆ ਤੇ 8500 ਸੀਰਾ ਕਹਿੰਦੇ ਮੈਂ ਖਰੀਦੀ ਸੀ ਤੇ 8700 ਦੀ ਵੇਚਤੀ ਨਫਾ ਸੀਰੇ ਨੇ ਬਹੁਤ ਲਿਆ ਡੱਕਮਾ ਨਫਾ ਸੀਰੇ ਨੂੰ ਮਿਲ ਗਿਆ ਮੰਡੀ ਤੋਂ ਤੇ ਮੈਨੂੰ ਲੱਗਦਾ ਵੀ ਅੱਜ ਤੋਂ ਪੈਸੇ ਸਾਹਮਣੇ ਨਹੀਂਗੇ ਸੀਰੇ ਬੰਦਾ ਲੈ ਜੀ ਨਾਲ ਰਾਹ 'ਚ ਕੋਈ ਲੁੱਟ ਖੁੱਟ ਹੋ ਸਕਦੀ ਕਿਉਂਕਿ ਨਫਾ ਤੋਂ ਬਹੁਤ ਜ਼ਿਆਦਾ
ਬੰਦੇ ਲੈ ਕੇ ਉਹ ਬੈਠੇ ਮੇਰੇ ਪਿੰਡ ਦੇ ਉਹ ਮੇਰੇ ਪਿੰਡ
ਠੀਕ ਆ ਨਹੀਂ ਬਾ- ਇੰਨਾ ਨਫਾ ਨਾ ਲਿਆ ਕਰ
ਚੌਥੀ ਮੰਡੀ ਚਾਰ ਮੰਡੀਆਂ ਹੋ ਗਏ ਚਾਰ ਮੰਡੀਆਂ 'ਚ ਅਸੀਂ 200 ਨਫਾ ਲਿਆ।
ਲਾ ਕੇ ਬਾਅਦ ਚ ਕਿਹਾ ਭੈਣ ਕਿਤੇ ਪੰਗਾ ਲੈ ਲਿਆ ਤੁਰੀ ਵੀ ਨਹੀਂ ਸਾਲੀ ਉਹ ਡੇਢ ਮਹੀਨਾ ਕਹਿੰਦਾ ਕੋਈ ਕਿੱਥੇ ਜਾਣਾ ਸੀ ਹੁਣ ਇਹ ਤੋਂ ਲੱਛੀ ਲੈ ਕੇ ਵੇਚਣਾ
ਚਲੋ ਹੁਣ ਛੋੜ ਕਰ ਦੇ 200 ਰੁਪਏ ਜਾਂ 500 ਹੀ ਕਰ ਦੇ ਚੱਲ।
ਹਾਂ ਤੇਰਾ ਮੇਰਾ ਵੰਡਿਆ ਕੁੱਤਾ
ਪੈਸੇ ਲੈ ਬੱਕਰੀ ਦਾ ਹਾਂ ਨਹੀਂ ਛੋੜ ਕਰ ਦੇ ਕੋਈ ਨਹੀਂ ਮਾਨ ਤਾਨ ਨਾ ਕਰ ਜਿੰਨੀ ਮਰਜ਼ੀ ਕਰ ਜਿੰਨੀ ਮਰਜ਼ੀ ਕਰਦੇ ਅਸੀਂ ਤੈਨੂੰ ਕਹਿਣਾ ਨਹੀਂ
ਲਿਆ ਦੇ ਕੰਮ ਹੋਰ ਲਿਆ ਦੇ ਕੰਮ ਹੋਰ ਹੁੰਦੇ।
ਬਸ ਆਪਣੇ ਪੂਰੇ ਕਰ ਦੀ ਭੈਣ ਚ ਮੈਂ ਤਾਂ ਹਾਂਜੀ
45 ਲੈ ਲਈ ਬਿੱਟੂ ਲੈ ਦੋਸਤੋ ਆਹ ਪੱਟ ਸੀਗੀ
ਹਾਂ
ਇਹ ਤੜਕੇ ਕਹਿੰਦਾ ਲਾਜ ਜਿਹੜਾ ਬੱਕਰਾ ਬਣਦੀ ਆ ਫਿਰ ਮੈਂ ਤਾਂ ਮੈਂ ਹਜ਼ਾਰ ਐਡੀ ਬਣਾ ਕੇ
ਤੇ ਬਿੱਟੂ ਨੇ ਖਰੀਦ ਲਈ ਭਗਤ ਵਾਲਿਆਂ ਨੇ 4500 ਰੁਪਏ ਸੇਢਾ ਸਿੰਘ ਵਾਲਾ ਬੱਕਰਾ ਮੰਡੀ ਤੋਂ।
ਕਿਵੇਂ ਪੁੱਤਰਾ?